ਸਤਿ ਸ਼੍ਰੀ ਅਕਾਲ ਦੋਸਤੋ, ਬਾਈ ਅਪ੍ਰੈਲ ਦੋ ਹਜ਼ਾਰ ਪੱਚੀ ਸ਼ਾਮ ਸਾਢੇ ਛੇ ਵਜੇ ਦਾ ਸਮਾਂ ਤੇ ਅੱਜ ਸਾਡੀ ਕਲੋਨੀ ਸਨ ਸਿਟੀ ਟੂ ਵਾਸਤੇ ਬਹੁਤ ਹੀ ਮਾਣ ਵਾਲੀ ਗੱਲ ਹੈ। ਸਾਡੇ ਹਲਕਾ ਵਿਧਾਇਕ ਐਡਵੋਕੇਟ ਦਿਨੇਸ਼ ਚੱਢਾ ਜੀ ਸਾਡੇ ਨਾਲ ਕੀਤਾ ਹੋਇਆ ਵਾਅਦਾ opengym, ਉਹਦਾ ਟੱਕ ਲਾ ਕੇ ਉਦਘਾਟਨ ਕਰਨ ਲਈ ਆਉਣ ਜਾ ਰਹੇ ਆ। ਤਾਂ ਸਾਰੀ ਕਲੋਨੀ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਅਹ ਕਲੋਨੀ ਦੇ ਸਾਰੇ ਮੌਜੂਦ ਮੈਂਬਰ, ਮਾਤਾਵਾਂ, ਭੈਣਾਂ ਬਕ- ਆਪਣੇ ਐਮਐਲਏ ਸਾਹਿਬ ਦੀ ਉਡੀਕ ਕਰਦੇ ਹੋਏ। ਲਓ ਜੀ, ਕਲੋਨੀ ਵਾਸਤੇ ਬਹੁਤ ਹੀ ਯਾਦਗਾਰੀ ਪਲ, opengym ਦਾ ਮੇਨ ਪਾਰਕ 'ਚ ਉਦਘਾਟਨ ਹੋਣ ਜਾ ਰਿਹਾ। ਚੰਦ ਹੀ ਪਲਾਂ 'ਚ ਹਲਕਾ ਵਿਧਾਇਕ ਐਡਵੋਕੇਟ ਦਿਨੇਸ਼ ਚੱਢਾ ਜੀ ਟੱਕ ਲਾ ਕੇ ਉਦਘਾਟਨ ਕਰਨ ਆ ਰਹੇ ਆ ਤੇ ਸਾਰੀ ਸਾਡੀ ਕਲੋਨੀ ਦੇ ਮੌਜੂਦ ਮੈਂਬਰ, ਸੀਨੀਅਰ ਮੈਂਬਰ ਸਾਹਿਬਾਨ, ਮਾਤਾਵਾਂ, ਭੈਣਾਂ, ਉਹਨਾਂ ਨੂੰ welcome ਕਰਨ ਲਈ ਅਸੀਂ ਵੇਟ ਕਰ ਰਹੇ ਹਾਂ ਜੀ। ਸਨ ਸਿਟੀ ਟੂ ਕਲੋਨੀ ਤੇ ਸਾਡੇ ਬਹੁਤ ਹੀ ਸਾਰੇ ਸਤਿਕਾਰਯੋਗ ਮੈਂਬਰ ਹੈ Suncity two Welfare Association registered, ਕਿਉਂਕਿ ਇਸ ਨਾਂ ਦੇ ਥੱਲੇ ਅਸੀਂ ਸਾਰੇ ਆਰਗੇਨਾਈਜ਼ ਆ। ਸਾਰੇ ਸ਼ਹਿਰ ਦੀਆਂ ਬੜੇ ਹੀ ਮੌਜੂਦ ਸ਼ਖਸੀਅਤਾਂ ਸਾਡੀ ਕਲੋਨੀ ਦੇ ਨਿਵਾਸੀ ਆ ਤੇ ਬੜੀ ਅੱਛੀ ਫੈਸਿਲਿਟੀਜ਼ ਕਲੋਨੀ ਵੱਲੋਂ ਸਾਡੇ ਪ੍ਰਧਾਨ ਹਰੀਸ਼ ਜਲੋਟਾ ਜੀ ਦੇ ਅਗਵਾਈ ਚ ਲਗਾਤਾਰ ਅ, ਤਤਪਰ ਉਪਰਾਲਿਆਂ ਨਾਲ ਸਾਰੇ ਹੀ ਮੈਂਬਰ ਸਾਡੇ ਕਲੋਨੀ ਦੀ ਬਿਹਤਰੀ ਵਾਸਤੇ ਹਰ ਹਮੇਸ਼ਾ ਸਰਗਰਮ ਰਹਿੰਦੇ ਆ। ਸੋ ਹੁਣ ਅਸੀਂ ਉਡੀਕ ਕਰ ਰਹੇ ਹਾਂ ਵਿਧਾਇਕ ਸਾਹਿਬ ਦੀ। ਲਓ ਜੀ, ਲਗਾਤਾਰ ਕਲੋਨੀ ਨਿਵਾਸੀ ਐਡਵੋਕੇਟ ਦਿਨੇਸ਼ ਚੱਢਾ ਜੀ ਦੇ ਸਵਾਗਤ ਲਈ ਹਾਜ਼ਰ ਹੁੰਦੇ ਹੋਏ ਤੇ ਨਾਲ ਦੀ ਨਾਲ ਸ਼ਹਿਰ ਦੀਆਂ ਮੌਜੂਦ ਸ਼ਖਸੀਅਤਾਂ, ਉਹਨਾਂ ਦੇ ਪੀਏ ਗਿੱਲ ਸਾਹਿਬ, ਅਮਨਦੀਪ ਸਿੰਘ ਸਾਡੇ ਮਿੱਤਰ, ਸਾਰੇ ਲੋਕ ਪਹੁੰਚ ਰਹੇ ਆ ਤੇ ਚੰਦ ਹੀ ਮਿੰਟਾਂ 'ਚ ਇਸ opengym ਦਾ ਅਸੀਂ ਉਦਘਾਟਨ ਟੱਕ ਲਾ ਕੇ ਹਲਕਾ ਵਿਧਾਇਕ ਐਡਵੋਕੇਟ ਦਿਨੇਸ਼ ਚੱਢਾ ਜੀ ਤੋਂ ਕਰਵਾਉਣ ਜਾ ਰਹੇ ਹਾਂ। ਤੇ ਸਤਨਾਮ ਸਿੰਘ ਜੀ ਗਿੱਲ, ਗਿੱਲ ਸਾਹਿਬ welcome ਹੈ ਕਲੋਨੀ 'ਚ।
ਹਾਂਜੀ ਹਾਂਜੀ।
ਸਾਰੀ ਟੀਮ ਦਾ, ਨਵੀਨ ਦਰਦੀ ਜੀ, ਅਮਨਦੀਪ ਸਿੰਘ, ਸਤਿ ਸ਼੍ਰੀ ਅਕਾਲ ਜੀ, welcome ਜੀ, welcome welcome, ਸਤਿ ਸ਼੍ਰੀ ਅਕਾਲ ਜੀ, ਆਓ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਤੇ ਸਾਡੇ ਇਸ ਪਾਰਕ 'ਚ ਸਾਡੇ ਰਿਹਾਇਸ਼ੀ ਬਹੁਤ ਫਾਇਦਾ ਉਠਾਉਂਦੇ ਨੇ। ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਡੇਲੀ ਦਾ ਵਰਤਾਰਾ ਹੈਗਾ। ਸਾਡੀਆਂ ਮਾਵਾਂ ਭ- ਭੈਣਾਂ ਯੋਗਾ ਕਰ ਰਹੀਆਂ ਨੇ ਤੇ ਆਹ opengym ਦੀਆਂ ਮਸ਼ੀਨਾਂ ਸੱਤ ਪਈਆਂ ਨੇ ਤੇ ਆਹ ਸਾਰੇ ਕਲੋਨੀ ਨਿਵਾਸੀ welcome ਲਈ ਤਿਆਰ ਬਰ ਤਿਆਰ। ਸੋ ਬੜਾ ਹੀ ਇੰਟਰਸਟਿੰਗ ਹੋਣ ਜਾ ਰਿਹਾ ਅੱਜ ਦਾ ਇਹ ਬਲੌਗ, ਸੋ ਅੰਤ ਤੱਕ ਬਣੇ ਰਹੋ। ਲਓ ਜੀ, ਐਸਡੀਓ ਹਰਪ੍ਰੀਤ ਸਿੰਘ ਜੀ ਭਿਉਰਾ, ਐਡਵੋਕੇਟ ਦਿਨੇਸ਼ ਚੱਢਾ ਸਾਡੇ ਦਰਮਿਆਨ ਪਹੁੰਚ ਚੁੱਕੇ ਆ। ਹਾਰਦਿਕ ਸਵਾਗਤ, ਨਿੱਘਾ ਜੀ ਆਇਆਂ ਨੂੰ। ਇੰਪਰੂਵਮੈਂਟ ਟਰਸਟ ਦੇ ਪ੍ਰਧਾਨ ਸੈਣੀ ਜੀ, ਭਾਗ ਸਿੰਘ ਮਦਾਨ ਜੀ, ਸਮੁੱਚੀ ਟੀਮ ਸਾਡੀ ਕਲੋਨੀ ਸਨਸਿਟੀ ਟੂ ਆਉਣ ਤੇ ਹਾਰਦਿਕ ਸਵਾਗਤ ਹੈ। ਨੌਜਵਾਨ ਵਿਧਾਇਕ ਐਡਵੋਕੇਟ ਦਿਨੇਸ਼ ਚੱਢਾ ਜੀ, ਹਾਰਦਿਕ ਸਵਾਗਤ, ਨਿੱਘਾ ਜੀ ਆਇਆਂ ਨੂੰ ਸਾਡੀ ਕਲੋਨੀ ਦੇ ਪਰਿਵਾਰ ਵੱਲੋਂ ਜੀ। ਸਾਡੇ ਪ੍ਰਧਾਨ ਜਲੋਟਾ ਜੀ ਰਿਸੀਵ ਕਰਦੇ ਹੋਏ। ਸਾਡੇ ਯੰਗ ਟੀਮ ਹੈ ਜੀ।
ਮੈਂ ਪੂਰਾ ਕਰ ਲੈਂਦੇ। ਐਡਵੋਕੇਟ ਰੰਧਾਵਾ ਜੀ ਸਾਡੇ ਕਲੋਨੀ ਦੇ ਮੈਂਬਰ ਨੇ, ਬਾਕੀ ਤੁਸੀਂ ਜਾਣਦੇ ਸਾਰੇ। ਆ ਗਿਆ
ਸਤਿ ਸ਼੍ਰੀ ਅਕਾਲ ਜੀ।
ਆ ਗਏ ਰਾਜੂ ਭਾਜੀ। ਸੋ ਆਹ ਯੋਗਾ ਸਾਡੇ ਰੋਜ਼ ਚੱਲਦਾ ਜੀ।
ਹਾਂਜੀ ਹਾਂਜੀ।
ਸੋ ਸਾਡੇ ਸਮੂਹ ਕਲੋਨੀ ਨਿਵਾਸੀ, ਸਾਡੇ ਅੱਜ ਬਹੁਤ ਹੀ ਸਤਿਕਾਰਯੋਗ ਸਾਡੇ ਨੌਜਵਾਨ ਹਲਕਾ ਵਿਧਾਇਕ ਐਡਵੋਕੇਟ ਦਿਨੇਸ਼ ਚੱਢਾ ਜੀ, ਜਿਹੜੇ ਕਿ ਸਾਡੇ ਨਾਲ ਵਾਅਦਾ ਕਰਕੇ ਗਏ ਸੀ ਕਿ opengym ਦੇਣਾ ਕਲੋਨੀ ਨੂੰ, ਤੇ ਕਹਿ ਲਓ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ। ਜਦੋਂ ਹਾਕਮ ਧਿਰ ਚ ਹੁੰਦੇ ਆ, ਨੋ ਡਾਊਟ ਬੜੇ ਕੰਮ ਰਹਿ ਵੀ ਜਾਂਦੇ ਆ, ਪਰੰਤੂ ਮੈਂ ਦਾਅਵੇ ਨਾਲ ਕਹਿ ਸਕਦਾ ਐਡਵੋਕੇਟ ਦਿਨੇਸ਼ ਚੱਢਾ ਜੀ ਨਾਲ ਮੇਰਾ ਵਾਹ ਬਤੌਰ I T R T I worker ਸੀਗੇ ਜਦੋਂ ਵੀਹ ਸੌ ਚੌਦਾਂ ਦਾ ਹੈਗਾ, ਤੇ ਅੱਜ ਵੀ ਉਹੀ ਕੁਛ ਹੈ। ਵੈਸੇ ਸੱਤਾ ਦੀ ਕੁਰਸੀ ਤਾਂ ਸਾਨੂੰ ਜਥੇਬੰਦੀਆਂ 'ਤੇ ਕੰਮ ਕਰਦੇ ਆ, ਸਾਨੂੰ ਵੀ ਖਾਸਾ ਨਸ਼ਾ ਹੋ ਜਾਂਦਾ, ਇਹ ਤਾਂ ਐਮ ਐਲ ਏ ਹੈ, ਉਹ ਚੀਜ਼ ਤੋਂ ਇਹ ਬਚੇ ਹੋਏ ਆ। ਤੇ ਮੈਨੂੰ ਇਹ ਦਾਅਵੇ ਨਾਲ ਕਹਿ ਸਕਦਾ ਕਿ ਜਿੰਨੀ ਸਰਗਰਮੀ ਨਾਲ ਲੱਗੇ ਹੋਏ ਪੰਜਾਬ ਦੇ ਸਾਡੇ ਸਭ ਤੋਂ ਸਰਗਰਮ ਵਿਧਾਇਕ ਹੈ, ਤੇ ਅਸੀਂ ਮਾਣ ਮਹਿਸੂਸ ਕਰਦੇ ਹਾਂ ਕਿ ਅਸੀਂ ਇਹਨਾਂ ਦੇ ਵੋਟਰ ਹਾਂ। ਸਾਡੇ ਭਾਜੀ ਇੰਦਰਪਾਲ ਜੀ ਰਾਜੂ ਸਤਿਆਲ, ਇਹਨਾਂ ਨਾਲ ਸਾਡੀ ਸਾਈਕਲਿੰਗ ਦੀ ਸਾਂਝ ਹੈ, ਉਹ ਵੀ ਇੱਕ ਸਾਡਾ ਵੱਡਾ ਪਰਿਵਾਰ ਹੈ। ਸੋ ਸਾਰੀ ਇਹ ਟੀਮ ਆਈ ਹੈ, ਇਹਨਾਂ ਦਾ ਹਾਰਦਿਕ ਸਵਾਗਤ ਹੈ। ਸੋ ਹੁਣ ਮੈਂ ਬੇਨਤੀ ਕਰਾਂ, ਅਗਰ ਵਿਧਾਇਕ ਸਾਹਿਬ ਪਹਿਲਾਂ ਬੋਲਣਾ ਜਾਂ ਕੋਈ ਹੋਰ ਸਾਥੀ ਨੇ, ਰਾਜੂ ਭਾਜੀ ਦੋ ਮਿੰਟ ਜ਼ਰੂਰ ਆ ਹਾਜ਼ਰੀ ਲਵਾਉਣ, ਕਿਉਂਕਿ ਸਾਡੇ ਆਪਣੇ ਆ ਤੁਸੀਂ। ਸਤਿਆਲ ਸਾਹਿਬ।
ਦਿਆ ਸਾਹਿਬ ਦਾ ਨਾਮ ਆ ਗਿਆ, ਅਸੀਂ ਕਿੱਦਾਂ।
ਸਾਰੀ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ। ਬੜੇ ਮਾਣ ਦੀ ਗੱਲ ਹੈ ਬਈ ropar ਨੂੰ ਸ਼ਿੰਗਾਰਨ ਸਾਡੇ ਐਮਐਲਏ ਸਾਹਿਬ ਤੋਰੇ ਤੋਰੇ ਹੋਏ ਨੇ। ਕਿਹੜੇ ਕਿਹੜੇ ਪਾਰਕ ਦਾ ਤੁਹਾਨੂੰ ਗੱਲ ਦੱਸੀ ਹੈ ਤੁਹਾਨੂੰ, ਸਾਡੇ ਰਿਆਸਤ ਨਗਰ ਦਾ ਪੂਰਾ ਹੀ ਜਿੰਨੇ ਸਾਡੇ ਪਾਰਕ ਹੈਗੇ ਆ, ਸਾਰੇ ਐਮਐਲਏ ਸਾਹਿਬ ਨੇ ਪੂਰੇ ਟੱਚ ਕਰਤੇ ਸਾਰੇ। ਆਹ ਤੁਹਾਡੇ ਨਾਲ ਵਾਅਦਾ ਇਹਨਾਂ ਨੇ ਕਰਿਆ ਸੀਗਾ, ਪਹਿਲਾਂ ਵੀ ਆਏ ਸੀ, ਸਾਲ ਪਹਿਲਾਂ ਆਏ ਸੀਗੇ। ਐਮਐਲਏ ਸਾਹਿਬ ਨੇ ਆਪਣਾ ਵਾਅਦਾ ਤੁਹਾਨੂੰ ਪੂਰਾ ਕਰਿਆ। ਜੋਟਾ ਦੀ ਪ੍ਰਧਾਨਗੀ ਥੱਲੇ ਤੁਸੀਂ ਸਾਰੇ ਇੱਥੇ ਸਾਡੀ ਤੁਹਾਡੀ ਜਿਹੜੀ ਟੀਮ ਹੈ, ਇਹ ਵਧਾਈ ਦੇ ਪਾਤਰ ਹੈ। ਤੁਸੀਂ ਬਹੁਤ ਵਧੀਆ, ਤੁਹਾਡੇ 'ਚ ਆਪਸ ਵਿੱਚ ਏਕਾ ਹੈਗਾ ਤੇ ਮੈਂ ਇਹੀ ਉਮੀਦ ਕਰਦਾ ਵੀ ਜਿੰਨਾ ਅਸੀਂ ਐਮਐਲਏ ਸਾਹਿਬ ਨਾਲ ਇਹਨਾਂ ਨੂੰ ਹੱਲਾਸ਼ੇਰੀ ਹੋਰ ਦੇਵਾਂਗੇ ਤੇ ਉਨੇ ਸਾਡਾ ਗਾਂਹ ਹੋ ਕੇ ਸ਼ਹਿਰ ਵਿੱਚ ਵੀ, ਹਲਕੇ ਵਿੱਚ ਵੀ, ਹੁਣ ਤੁਸੀਂ ਦੇਖਦੇ ਹੋ ਵੀ ਕਦੀ ਵੀ ਇਸ ਤਰ੍ਹਾਂ ਦੀ ਕੋਈ ਦਿਨ ਨਹੀਂ ਹੈ ਸਾਡਾ ਅਸੀਂ ਦੇਖਿਆ ਵੀ ਜਦੋਂ ਐਮਐਲਏ ਸਾਹਿਬ ਕਿਤੇ ਨਾ ਕਿਤੇ ਨਵੇਂ ਕੰਮ ਦੇ ਉਦਘਾਟਨ ਨਾ ਕਰ ਰਹੇ ਹੋਣ ਜਾਂ ਜਿਹੜੇ ਕੰਮ ਹੋ ਚੁੱਕੇ ਆ ਉਹਦੇ ਵਾਸਤੇ ਉਹਦੇ ਉੱਪਰ ਨਾ ਗਏ ਹੋਣ। ਸੋ ਸਾਡੀ ਤਾਂ ਇਹੀ ਬੇਨਤੀ ਆ ਵੀ ਇਹਨਾਂ ਦੀ ਉਮਰ ਪ੍ਰਮਾਤਮਾ ਹੋਰ ਲੰਮੀ ਕਰੇ ਤਾਂ ਕਿ ਅਸੀਂ ਇਹਨਾਂ ਨੂੰ ਕੰਮ ਕਰਦਿਆਂ ਹੋਇਆਂ ਇੰਨਾ ਕੰਮ ਕਰਦੇ ਸਾਡੇ ਹਲਕੇ ਚੋਂ ਪੂਰਾ ਇਹਨਾਂ ਨੇ ਗੰਦ ਕੱਢਣ ਲੱਗੇ ਹੋਏ ਨੇ ਜੀ। ਸਾਡੇ ਦੋ ਡਿਮਾਂਡ ਸੀਗੀਆਂ ਸ਼ਹਿਰ ਦੀਆਂ, ਸੀਵਰੇਜ ਨੂੰ ਤੇ ਪਾਣੀ ਨੂੰ। ਜਨਾਬ ਤੁਹਾਨੂੰ ਮੈਂ ਸਾਰਿਆਂ ਨੂੰ ਦੱਸ ਦਿੰਦਾ ਵੀ ਸਾਢੇ ਬਾਰਾਂ ਕਰੋੜ ਰੁਪਏ ਦੀ ਸਕੀਮ ਹੈ ਜਿਹੜੀ ਐਮਐਲਏ ਸਾਹਿਬ ਲੈ ਕੇ ਆਏ ਹੋਏ ਨੇ, ਜਿਹੜੀ ਉਹ ਚੱਲ ਰਿਹਾ ਪਾਣੀ ਜਿਹਦਾ ਪ੍ਰੋਜੈਕਟ ਚੱਲ ਰਿਹਾ। ਸਾਰੇ ਸ਼ਹਿਰ 'ਚ ਇੰਨਾ ਕੁ ਪਾਣੀ ਆ ਜਾਣਾ ਵੀ ਕੋਈ ਆਪਾਂ ਨੂੰ ਟੂਲੂ ਪੰਪਾਂ ਦੇ ਸਾਰੇ ਚੁੱਕੇ ਜਾਣੇ ਆਪਣੇ ਸਾਰੇ। ਸੀਵਰ ਤੁਸੀਂ ਦੇਖ ਲਓ, ਸਾਰਾ ਇਹਨਾਂ ਨੇ ਕੱਢ ਕੇ ਰੱਖ ਦਿੱਤਾ ਗੰਦ। ਕਿਤੇ ਕਿਤੇ ਸਾਡੇ ਚਾਹੇ ਜੈਸ ਨਗਰ ਦੇਖ ਲਓ, ਬੇਲਾ ਚੌਕ ਦੇਖ ਲਓ, ਗਾਂਧੀ ਇੱਥੇ ਗਾਂਧੀ ਨਗਰ ਦੇਖ ਲਓ, ਕਿਤੇ ਕਿਤੇ ਜਿੱਥੇ ਜਿੱਥੇ ਵੀ ਸੀਵਰੇਜ ਦੀ ਸਾਨੂੰ ਸਮੱਸਿਆ ਰਹੀ ਹੈ, ਐਮਐਲਏ ਸਾਹਿਬ ਨੇ ਖੁਦ ਮੇਰੇ ਸਾਹਮਣੇ ਬੂਟ ਉਤਾਰ ਕੇ ਪੈਂਟਾਂ ਉੱਪਰ ਚੁੱਕ ਚੁੱਕ ਕੇ ਗਏ ਸੀ, ਸਾਰੀਆਂ ਗਲੀਆਂ ਗਲੀਆਂ ਘੁੰਮਦੇ ਕੂਚੇ ਕੂਚੇ ਗਏ ਆ, ਲੋਕਾਂ ਦੀਆਂ ਸਮੱਸਿਆ ਸੁਣੀਆਂ ਉੱਥੇ ਜਾ ਕੇ। ਅਸੀਂ ਐਮਐਲਏ ਸਾਹਿਬ ਅਸੀਂ ਕਹਿੰਦੇ ਹਾਂ ਵੀ ਐਮਐਲਏ ਸਾਹਿਬ ਇਹ ਸਾਰੇ ਤੁਹਾਡੇ ਸਾਥੀ ਹੈ ਜੀ। ਮੇਰੇ ਤਾਂ ਹੀਰਾ ਭਾਈ ਛੋਟੇ ਭਰਾ ਮੇਰਾ, ਮੋਟਾ ਮੇਰਾ ਕਲਾਸ ਫੈਲੋ ਹੈ ਜੀ। ਆਹ ਗੁਰਪ੍ਰੀਤ ਜਿਹੜਾ ਤੁਸੀਂ ਹੁਣ ਕੰਮ ਕਰਾ ਕੇ ਦਿੱਤਾ ਜੀ, ਬਹੁਤ ਵੱਡਾ ਵੱਡਾ ਕੰਮ ਕਰਾਇਆ ਜੀ ਸਾਹਿਬ ਵਿਚਾਰੇ ਦਾ, ਤੇ ਉਹ ਵੀ ਸਾਡੇ ਇਸੀ ਕਲੋਨੀ ਦੇ ਵਸਿੰਦੇ ਨੇ ਸਾਰੇ ਜੀ ਸਾਰੇ ਇਹ। ਤੇ ਤੁਹਾਡੀ ਬੜੀ ਬੜੀ ਮਿਹਰਬਾਨੀ ਜੀ, ਤੁਸੀਂ ਸ਼ਹਿਰ ਨੂੰ ਸੁਧਾਰਨ ਲੱਗੇ ਹੋਏ ਹੋ। ਜੀ ਆਇਆਂ ਨੂੰ, ਵਾਹਿਗੁਰੂ ਖਾਲਸਾ।
ਤੇ ਧੰਨਵਾਦ ਰਾਜੂ ਭਾਈ ਨੇ ਦੱਸਿਆ ਤੇ ਮੈਨੂੰ ਭਿਉਰਾ ਸਾਹਿਬ ਸਾਡੇ ਫੈਮਿਲੀ ਮੈਂਬਰ ਹੈ, ਚਾਹੇ ਆਫੀਸ਼ੀਅਲ ਆਏ ਐਸਡੀਓ ਹੈ, ਸਾਰੇ ਸਾਡੇ ਪਰਿਵਾਰਕ ਮੈਂਬਰ ਹੈ। ਤੇ ਜਿਹੜੀ ਪਹਿਲੀ ਬਦਲੀ ਵੀ ਐਮਐਲਏ ਸਾਹਿਬ ਨੇ ਕਰੀ, ਮੈਨੂੰ ਯਾਦ ਹੈ ਸਾਡੇ ਰਿਪੂ ਦੀ ਵਾਈਫ ਦੀ ਅੰਮ੍ਰਿਤਸਰੋਂ, ਇਹ ਕਹਿੰਦੇ ਵੀ ਪਹਿਲੀ ਬਦਲੀ ਜਿਹਦੇ ਮੈਂ ਮੋਹਰ ਲਾਉਣ ਲੱਗੇ ਉਹ ਵੀ ਸਾਡੀ ਕਲੋਨੀ ਨੂੰ, ਨਿੱਜੀ ਕੰਮ ਵੀ ਸਾਡੀ ਕਲੋਨੀ ਦੇ ਹੋਏ ਆ। ਸੋ ਗੱਲਾਂ ਚੱਲਦੀਆਂ ਤੇ ਮੇਰੇ ਨਾਲ ਦੀ ਨਾਲ ਯਾਦ ਆ ਗਿਆ, ਮੈਂ ਦੋ ਮੰਗਾਂ ਜ਼ਰੂਰ ਤੁਹਾਡੇ ਨੋਟਿਸ ਦੇਣਾ ਚਾਹੂੰਗਾ। ਇੱਕ ਸਾਡਾ ਸ਼ਹਿਰ ਦੀ ਕਲੋਨੀ ਸ਼ਹਿਰੀ ਫੀਡਰ ਨਾਲ ਬਿਜਲੀ ਜੋੜਨ ਦੀ ਮੰਗ ਹੈ, ਉਹ ਆਲਰੇਡੀ ਅਸੀਂ ਇਨ ਪਾਈਪਲਾਈਨ ਹੈ। ਮੇਰਾ ਐਕਸੀਅਨ ਸਾਹਿਬ ਹੈ ਜਿਹੜੇ ਸ਼ਾਇਦ ਭੱਠਲ ਸਾਹਿਬ ਨਾਲ ਵੀ ਗੱਲ ਹੋ ਗਈ, ਐਸਡੀਓ ਸਾਹਿਬ ਨਾਲ ਹੀ, ਉਹਨੂੰ ਤੁਸੀਂ ਧੱਕਾ ਹੀ ਮਾਰਨ ਦੀ ਲੋੜ ਹੈ। ਤੇ ਨਾਲ ਜਿਹੜੀ ਇਹ ਮੇਨ ਸੜਕ ਹੈ ਗੁਰਦੁਆਰੇ ਤੋਂ ਐਂਟਰੀ, ਇਹਦੀ ਹਾਲ ਪਤਾ ਲੱਗਿਆ ਸ਼ਾਇਦ ਪਾਸ ਹੈ, ਤੇ ਦੋਨੇ ਪਾਸੇ ਸਾਡੇ ਪਿੰਡ ਦੀਆਂ ਫਿਰਮੀਆਂ ਜੀ।
ਇਹਦਾ ਉਦਘਾਟਨ ਦੀ ਤਿਆਰੀ ਕਰ ਲਓ।
ਹਾਂ ਤੇ ਠੀਕ ਹੈ ਜੀ। ਤੇ ਫਿਰਮੀਆਂ ਅਸੀਂ ਚਾਹੁੰਦੇ ਪਾਣੀ ਦੀ ਨਿਕਾਸੀ ਦੇ ਨਾਲ, ਕਿਉਂਕਿ ਜੇ ਪਾਣੀ ਦੀ ਨਿਕਾਸੀ ਨਹੀਂ ਹੋਈ ਸਾਡੀ ਕਲੋਨੀ ਡੁੱਬ ਜਾਊਗੀ। ਜੇ ਫਿਰਮੀਆਂ ਪੱਕੀਆਂ ਕਰਨੀਆਂ ਤਾਂ ਪਾਣੀ ਦੀ ਨਿਕਾਸੀ ਦਾ ਹੱਲ ਨਾਲ ਹੋ ਜਾਵੇ। ਸੋ ਹੁਣ ਮੈਂ ਬੇਨਤੀ ਕਰਾਂ, ਉਮੀਦ ਕਰਾਂਗੇ ਕਿ ਜਿੱਦਾਂ ਸਰਗਰਮੀ ਨਾਲ ਵਿਧਾਇਕ ਸਾਹਿਬ ਕੰਮ ਕਰਦੇ ਆ, ਇਹ ਕੰਮ ਵੀ ਸਾਡੇ ਜਲਦੀ ਹੋਣਗੇ। ਸੋ ਓਵਰ ਟੂ ਦਿਨੇਸ਼ ਚੱਢਾ ਜੀ, ਆ ਕੇ ਤੁਹਾਡੇ ਨਾਲ ਵਿਚਾਰਾਂ ਸਾਂਝੀ।
ਅੱਜ ਸਨ ਸਿਟੀ ropar ਦੇ ਤੇ ਇਹਨਾਂ ਦੇ ਸਾਰੇ ਸਾਥੀ ਮਾਸਟਰ ਜੀ ਹੀਰਾ ਜੀ, ਮਾਸਟਰ ਜੀ ਇੰਦਰਜੀਤ ਜੀ ਤੇ ਸਭ ਦੇ ਜਿਵੇਂ ਨਾਂ ਲਵਾਂ, ਬੜੀ ਲੰਬੀ ਲਿਸਟ ਹੈ, ਸਾਰੇ ਬਹੁਤ ਸਤਿਕਾਰਯੋਗ ਨੇ। ਅਹ ਸਾਡੀਆਂ ਮਾਤਾਵਾਂ ਵੀ ਖੜ੍ਹੀਆਂ ਨੇ। ਸੋ ਅੱਜ ਤੁਹਾਨੂੰ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਕਿ ਅੱਜ ਤੁਹਾਡੇ ਪਾਰਕ ਦੇ ਵਿੱਚ ਜਿਵੇਂ ਤੁਹਾਡਾ ਹੁਕਮ ਹੋਇਆ ਸੀਗਾ ਕਿ opengym ਲੱਗਣਾ ਚਾਹੀਦਾ, ਸੋ ਅੱਜ ਕਰੀਬ ਸਾਢੇ ਛੇ ਲੱਖ ਦੀ ਲਾਗਤ ਦੇ ਨਾਲ opengym ਜਿਹੜਾ ਇੱਥੇ ਤੁਹਾਡੇ ਕੋਲ ਪਹੁੰਚ ਗਿਆ। ਇਹਦੀ ਫਿਟਿੰਗ ਜਿਹੜਾ ਉਹ ਜਲਦੀ ਕਰਕੇ ਦੇਣਗੇ ਮਿਊਨਿਸਪੈਲਿਟੀ ਵਾਲੇ, ਤੇ ਉਮੀਦ ਹੈ ਵੀ opengym ਤੁਸੀਂ ਜਿਵੇਂ ਆਪਣੀ ਕਲੋਨੀ ਨੂੰ ਵਧੀਆ ਤਰੀਕੇ ਨਾਲ ਸਭ ਨੇ ਸਾਂਭ ਕੇ ਰੱਖਿਆ ਹੋਇਆ, ਮੇਨਟੇਨ ਕਰਕੇ, ਇਹ opengym ਦਾ ਛੋਟਾ ਜਿਹਾ ਤੋਹਫਾ ਇਹ ਜ਼ਰੂਰ ਤੁਹਾਡੇ ਕੰਮ ਆਏਗਾ ਚੰਗੀ ਸਿਹਤ ਲਈ ਤੇ ਇੱਥੋਂ ਦੇ ਵਾਤਾਵਰਣ ਨੂੰ, ਇੱਥੋਂ ਦੀ ਖੂਬਸੂਰਤੀ ਨੂੰ ਹੋਰ ਚਾਰ ਚੰਨ ਲਾਉਣ ਦੇ ਲਈ ਤੁਸੀਂ ਇਸ opengym ਦਾ ਸਹੀ ਫਾਇਦਾ ਲਓਗੇ ਤੇ ਇਹਨੂੰ ਸਾਂਭ ਕੇ ਵੀ ਰੱਖੋਗੇ, ਕਿਉਂਕਿ ਜਿਵੇਂ ਤੁਸੀਂ ਆਪਣੀ ਕਲੋਨੀ ਨੂੰ ਸਾਂਭਿਆ ਹੋਇਆ, ਇਹਨੂੰ ਵੀ ਸਾਂਭ ਕੇ ਰੱਖੋਗੇ। ਤੇ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਕਿ ਆਪਣੇ ਸ਼ਹਿਰ ਦੇ ਜਿੰਨੇ ਹੋਣ ਵਾਲੇ ਕੰਮ ਹੈ, ਅਸੀਂ ਸਾਰੇ ਇਕੱਠੇ ਹੋ ਕੇ ਕਰੀਏ। ਇੱਕ ਇੱਕ ਕੰਮ ਦੇ ਪਿੱਛੇ ਅਸੀਂ ਪਏ ਹੋਏ ਹਾਂ। ਚਾਹੇ ਪੀਣ ਵਾਲੇ ਪਾਣੀ ਦੀ ਸਮੱਸਿਆ ਸੀਗੀ, ਸੋ ਪਿਛਲੇ ਤੀਹ ਚਾਲੀ ਸਾਲ ਤੋਂ ਜਿੰਨਾ ਪਾਣੀ ਸ਼ਹਿਰ ਨੂੰ ਆਉਂਦਾ ਸੀਗਾ, ਅੱਜ ਵੀ ਉਨਾ ਹੀ ਆਉਂਦਾ, ਪਰ ਆਬਾਦੀ ਕਈ ਗੁਣਾ ਵੱਧ ਗਈ। ਹੁਣ ਅਸੀਂ ਸਾਢੇ ਬਾਰਾਂ ਕਰੋੜ ਦਾ ਪ੍ਰੋਜੈਕਟ ਮਨਜ਼ੂਰ ਕਰਾਇਆ, ਜਿਹਦੇ ਨਾਲ ਨਹਿਰ ਤੋਂ ਜਿਹੜੀ ਪੀਣ ਵਾਲੇ ਪਾਣੀ ਦੀ ਸਪਲਾਈ ਹੈ, ਉਹ ਅੱਜ ਦੀ ਆਬਾਦੀ ਦੇ ਹਿਸਾਬ ਨਾਲ ਵੱਧ ਜਾਏਗੀ। ਇੱਦਾਂ ਹੀ ਚਾਹੇ ropar ਦੇ ਗੌਰਮੈਂਟ ਕਾਲਜ ਦੀ ਗੱਲ ਕਰ ਲਈਏ, ਆ ਬੋਟ ਕਲੱਬ ਜਿਹੜਾ ਉਹ ਪੰਦਰਾਂ ਵੀਹ ਸਾਲ ਤੋਂ ਉਜਾੜਿਆ ਪਿਆ ਸੀਗਾ, ਉਹ ਤੁਹਾਡੇ ਤੁਹਾਡੇ ਸਭ ਦੇ ਆਸ਼ੀਰਵਾਦ ਦੇ ਨਾਲ ਉਹ ਵੀ ਮੁੜ ਕੇ ਸ਼ੁਰੂ ਹੋ ਗਿਆ।
ਜ਼ਿਆਦਾ ਹੋ ਗਏ।
ਮਹਾਰਾਜਾ ਰਣਜੀਤ ਸਿੰਘ ਜੀ ਦਾ ਸਥਾਨ ਅੱਜ ਤੱਕ ਸਾਰੀਆਂ ਕੋਈ ਸਰਕਾਰਾਂ ਆਉਂਦੀਆਂ ਸੀਗੀਆਂ, ਕਹਿੰਦੇ ਅਸੀਂ ਵੀ ਮਹਾਰਾਜਾ ਰਣਜੀਤ ਸਿੰਘ ਦੇ ਵਾਰਸ ਹਾਂ, ਪਰ ਕਿਸੇ ਨੇ ਉਹਦੀ ਨਿਸ਼ਾਨਦੇਹੀ ਨਹੀਂ ਕਰਾਈ, ਉਹਨੂੰ ਰਸਤਾ ਨਹੀਂ ਬਣਾਇਆ। ਅੱਜ ਉਹਦਾ ਰਸਤਾ ਵੀ ਬਣ ਗਿਆ, ਨਿਸ਼ਾਨਦੇਹੀ ਵੀ ਹੋ ਗਈ, ਇੰਡੀਪੈਂਡੈਂਟ ਰਸਤਾ ਵੀ ਬਣ ਗਿਆ। ਪਾਰਕਾਂ ਵੱਲ ਅਸੀਂ, ਮੈਂ ਹੁਣੇ ਗੱਡੀ ਜਾਂਦਾ ਆਪਣੇ ਬਾਕੀ ਸਾਥੀਆਂ ਨਾਲ ਗੱਲ ਕਰਦਾ ਸੀਗਾ ਵੀ ਪਿਛਲੇ ਪੰਜ ਸਾਲ 'ਚ ਸ਼ਹਿਰ 'ਚ ਕਿੰਨੇ ਕੁ ਪਾਰਕਾਂ ਦਾ ਕੰਮ ਹੋਇਆ, ਲਗਭਗ ਫਿਗਰ ਜ਼ੀਰੋ ਹੀ ਨਿਕਲਦੀ ਹੈ। ਸੋ ਮੈਂ ਤੁਹਾਨੂੰ ਇਹੀ ਬੇਨਤੀ ਕਰੂੰਗਾ ਕਿ ਅਸੀਂ ਆਪਣੇ ਰੂਪਨਗਰ ਨੂੰ ਅਸਲ ਦੇ ਵਿੱਚ ਰੂਪਨਗਰ ਬਣਾਉਣ ਦੇ ਲਈ ਆਓ ਸਾਰੇ ਮਿਲ ਕੇ ਕੰਮ ਕਰੀਏ, ਆਪਣੇ ਸ਼ਹਿਰ ਨੂੰ ਖੂਬਸੂਰਤ ਬਣਾਈਏ। ਤੁਹਾਡੇ ਸਹਿਯੋਗ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ropar ਸ਼ਹਿਰ ਨੂੰ ਅਸੀਂ ਸਫਾਈ ਦੇ ਵਿੱਚ ਨੰਬਰ ਵਨ ਬਣਾਉਣ ਦੇ ਲਈ ਮੁਹਿੰਮ ਜਿਹੜੀ ਉਲੀਕੀ ਹੋਈ ਹੈ, ਪ੍ਰਸ਼ਾਸਨ ਵੀ ਲੱਗਿਆ ਹੋਇਆ। ਜਿਹੜੀਆਂ ਕਦੇ ਸਫਾਈ ਦੇ ਇੰਸਟਰੂਮੈਂਟ ਗੱਡੀਆਂ ਕਦੇ ਪਹਿਲਾਂ ਨਹੀਂ ਆਈਆਂ ਸ਼ਹਿਰ 'ਚ, ਉਹ ਵੀ ਲਿਆਂਦੀਆਂ ਗਈਆਂ ਨੇ। ਪਰ ਇਹ ਸਾਰੀਆਂ ਜਿਹੜੀਆਂ ਮੁਹਿੰਮਾਂ ਨੇ, ਉਹ ਤੁਹਾਡੇ ਸਹਿਯੋਗ ਤੋਂ ਬਿਨਾਂ ਸੰਭਵ ਨਹੀਂ ਹੈ। ਤੁਸੀਂ ਸਾਰੇ ਸਹਿਯੋਗ ਦਿਓ। ਅੱਜ ਦੇਖੋ, ਤੁਹਾਡੇ ਪਾਰਕ ਦੇ ਵਿੱਚ ਅੱਜ ਯੋਗਾ ਦਾ ਕੈਂਪ ਚੱਲ ਰਿਹਾ ਕਿ ਮੁੱਖ ਮੰਤਰੀ ਸਾਹਿਬ ਸੀ ਐਮ ਦੀ ਯੋਗਸ਼ਾਲਾ। ਸਾਡੇ ਸ਼ਹਿਰ ਦੇ ਵਿੱਚ ਇਹੋ ਜਿਹੇ ਜਿਹੜੇ ਸੈਂਕੜੇ ਕੈਂਪ ਲੱਗਦੇ ਆ, ਇੰਨੇ ਟ੍ਰੇਨਰ ਸ਼ਹਿਰ ਦੇ ਵਿੱਚ ਭੇਜੇ ਹੋਏ ਨੇ ਤਾਂ ਕਿ ਲੋਕਾਂ ਨੂੰ ਹਸਪੀਟਲ ਜਾਣ ਤੋਂ ਪਹਿਲੇ ਸਾਂਭ ਲਿਆ ਜਾਵੇ, ਹਸਪੀਟਲ ਜਿਹੜਾ ਧੱਕਮ ਧੱਕਾ ਪੈਂਦਾ ਉਹਨੂੰ ਘਟਾਇਆ ਜਾਵੇ, ਬਿਮਾਰੀਆਂ ਜਿਹੜੀਆਂ ਉਹ ਰੋਕੀਆਂ ਜਾਣ। ਸੋ ਅੱਜ ਤੁਹਾਨੂੰ ਸਭ ਨੂੰ ਇਸ opengym ਦੇ ਲਈ ਬਹੁਤ ਬਹੁਤ ਮੁਬਾਰਕਬਾਦ, ਧੰਨਵਾਦ, ਜੈ।
ਹਾਂਜੀ, ਆਹ ਦੇਖ ਲਓ, ਕਿੱਥੇ ਲਾਉਣਾ ਬੋਲੋ।
ਕਿੱਥੇ ਕਹੀ ਸਾਡੇ ਦਲਵਾਰਾ ਸਿੰਘ ਜੀ, ਸਰਦਾਰ ਦਲਵਾਰਾ ਸਿੰਘ।
ਉਹੀ ਉਦਘਾਟਨ ਕਰਦੇ ਉਹਦੇ, ਹੁਣ ਤੁਸੀਂ ਦੇਖ ਲਓ ਕਿਹਦੀ ਵੱਧ ਉਮਰ ਹੈ ਜੀ, ਨਾਲੇ ਪਤਾ ਲੱਗ ਜਾਂਦਾ ਵੀ ਸਿਆਣਾ।
ਆਓ ਜੀ, ਇਧਰ ਪਾਸੇ ਆਓ ਉੱਧਰ।
ਹਾਂ ਹਾਂ, ਸਰਦਾਰ ਦਲਵਾਰਾ ਉਧਰ ਉਧਰ ਨੂੰ ਹੋ ਜਾਓ, ਉਧਰ ਮੂੰਹ ਕਰ ਲਓ ਕਿ ਨਾਲ ਉਹਦੇ ਮੰਮੀ ਦਾ ਨਾਲ ਆਵੇ।
ਆਓ
ਹਾਂ, ਚਲੋ
ਇਹ ਇੱਧਰ ਇੱਕ ਮਿੰਟ, ਇੱਧਰ ਇੱਧਰ ਆ ਜਾਓ, ਇੱਧਰ ਨੂੰ ਕਰ, ਇੱਧਰ
ਪ੍ਰਿੰਸੀਪਲ ਸਾਹਿਬ, ਪ੍ਰਿੰਸੀਪਲ ਸਾਹਿਬ
ਸਰ, ਇੱਧਰ
ਇੱਧਰ।
ਅੱਗੇ ਆ ਜਾਓ।
ਸਾਡੇ ਕੋਲ ਇਕੱਠੇ ਕਰ ਲਓ, ਇਦਾਂ ਆਪਣੇ ਸਾਹਮਣੇ ਫੋਟੋ ਆ ਜਾਊਗੀ।
ਛੋਟਾ ਜੀ ਆ ਜਾਓ, ਆ ਜਾਓ, ਆ ਜਾਓ। ਭਾਈ ਸਾਹਿਬ ਸੀਨੀਅਰ ਮੈਂਬਰ ਅੱਗੇ ਆ ਜਾਓ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬਹੁਤ ਮੁਬਾਰਕਬਾਦ। ਸੂਰਜ ਚੱਕੇ ਲੈ ਡੱਬੇ। ਤੰਗ ਨਹੀਂ ਕਰਨਾ, ਯੋਗਾ ਕਰ ਰਹੇ ਹੋ, ਇੰਨਾ ਕੀ ਪੁੱਛਣਾ ਵੀ ਇਹ ਕੈਂਪ ਜਿਹੜੇ ਸ਼ਹਿਰ ਦੇ ਵਿੱਚ ਚੱਲ ਰਹੇ ਨੇ, ਸਾਡਾ ਟ੍ਰੇਨਰ ਭੇਜੇ ਵੇ, ਤੇ ਇਹਦੇ 'ਚ ਕੁਝ ਹੋਰ ਵਾਧਾ ਘਾਟਾ ਤੁਹਾਡਾ ਸਾਡਾ ਕੋਈ ਸੁਝਾਅ ਹੋਵੇ ਯੋਗਾ ਕੈਂਪਾਂ ਦੇ ਵਿੱਚ? ਠੀਕ ਜ਼ਿਆਦਾ ਤੁਹਾਨੂੰ ਇਹ ਸਹੂਲਤ ਹੈਗੀ ਹੈ?
ਅੰਦਰ ਯੋਗ ਕੀਤਾ ਜਾਵੇ ਜਿੱਦਾਂ ਕੋਈ।
ਠੀਕ ਹੈ। ਇੰਡੋਰ ਜਿਹੜਾ ਹੈ ਨਹੀਂ, ਇੰਡੋਰ ਦੇ ਪਾਰਕ ਦੀ ਗਜ਼ੀਬੋ ਟਾਈਪ ਬਣ ਜੇ, ਕੁਛ ਕਵਰ ਹੋ ਜੇ।
ਜਿੱਦਾਂ ਮਤਲਬ ਸੀਜ਼ਨ।
ਮੈਂ ਸਮਝ ਗਿਆ, ਠੀਕ ਹੈ ਜੀ। ਅਦਰਵਾਈਜ਼ ਇਹਦਾ ਕੋਈ ਬੈਨੀਫਿਟ ਹੋ ਰਿਹਾ ਜੀ? ਅਸੀਂ ਸਰਕਾਰ ਗਵਰਨਮੈਂਟ ਤੁਹਾਡੇ ਪੈਸਾ ਲਾ ਰਹੀ ਹੈ, ਇਹਦਾ ਕੋਈ ਫਾਇਦਾ ਫੂਦਾ ਹੋ ਰਿਹਾ ਜੀ?
ਹਾਂਜੀ, ਹੈਲਥ ਲਈ ਹੈ ਬਹੁਤ ਫਾਇਦਾ।
ਚਲੋ ਠੀਕ ਹੈ ਜੀ, ਸ਼ੁਭਕਾਮਨਾਵਾਂ।